ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਤੇ ਕੀ ਸਮੱਸਿਆ, ਕੀ ਗੱਲਬਾਤ ਹੋਈ ਆ?
ਸਮੱਸਿਆ ਭਾਜੀ, ਇਹ ਚਾਚੇ ਦਾ ਮੁੰਡਾ ਸਾਡਾ ਹਰਜਿੰਦਰ ਸਿੰਘ ਨਾਂ।
ਜੀ।
ਉਹ ਇੱਥੋਂ ਜ਼ਿਮੀਂਦਾਰ ਦੇ ਕੰਮ ਤੇ ਗਿਆ ਵਾ। ਕੰਮ ਤੇ ਗਿਆ ਤੇ ਅਚਾਨਕ ਉਹਦੇ ਕਹਿੰਦੇ ਟਰਾਲੀ ਤੋਂ ਡਿੱਗ ਕੇ ਸੱਟ ਲੱਗ ਗਈ ਆ।
ਹਾਂਜੀ।
ਉਹਨੂੰ ਪਹਿਲਾਂ ਗੜੇ ਹਸਪੀਟਲ ਲੈ ਗਏ ਆ, ਹਸਪੀਟਲ ਲੈ ਗਏ ਆ, ਉੱਥੇ ਉਹਨਾਂ ਨੇ ਮਨਾ ਕਰ ਦਿੱਤਾ ਵਾ। ਫਿਰ ਉਹਨੂੰ DMC hospital ਖੜਿਆ ਲੁਧਿਆਣੇ, ਉੱਥੇ ਉਹਦਾ ਇਲਾਜ ਚੱਲਦਾ ਪਿਆ ਵਾ। ਤੇ ਇਲਾਜ ਕਰਦਿਆਂ ਕਰਦਿਆਂ ਹੀ ਮਤਲਬ ਦੱਸਿਆ ਵੀ ਉਹਦੇ ਅੰਦਰੂਨੀ ਜਿਹੜੀ ਆ ਸੱਟ ਜ਼ਿਆਦਾ ਵਾ ਤੇ ਇਲਾਜ ਜ਼ਿਆਦਾ ਮਹਿੰਗਾ ਵਾ। ਪਰਿਵਾਰ ਜਿਹੜਾ ਗਰੀਬ ਆ, ਤਿੰਨ ਬੇਟੀਆਂ ਉਹਨਾਂ ਦੀਆਂ ਤੇ ਵਾਈਫ ਉਹਨਾਂ ਦੇ ਆ ਪਿੱਛੇ ਖੜੇ ਭਰਜਾਈ ਸਾਡੇ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਗਰੀਬ ਪਰਿਵਾਰ ਦੀ ਥੋੜ੍ਹੀ ਮਦਦ ਕੀਤੀ ਜਾਵੇ। ਵੱਖ-ਵੱਖ ਸੰਸਥਾ ਨੂੰ ਵੀ ਤੇ ਇਹੀ ਕਹਿੰਦੇ ਆ ਵੀ ਇਸ ਪਰਿਵਾਰ ਦੀ ਥੋੜ੍ਹੀ ਮਦਦ ਕੀਤੀ ਜਾਵੇ। ਇਲਾਜ ਬਹੁਤ ਜ਼ਿਆਦਾ ਮਹਿੰਗਾ ਵਾ ਤੇ ਜਿੰਨੇ ਸਾਡੇ ਕੋਲ ਪੈਸੇ ਸੀ ਅਸੀਂ ਲਾ ਚੁੱਕੇ ਆ। ਸਾਡੇ ਘਰ ਦੇ ਹਾਲਾਤ ਵੀ ਥੋੜ੍ਹੇ ਬਹੁਤ ਮਾੜੇ ਆ ਤੇ ਕੰਮ ਕਰਨ ਵਾਲਾ ਭਰਾ ਹੀ ਸਾਡਾ ਤੇ ਤਿੰਨ ਬੇਟੀਆਂ ਉਹਨਾਂ ਦੀਆਂ ਤੇ ਇਲਾਜ ਵਾਸਤੇ ਸਾਨੂੰ ਪੈਸਿਆਂ ਦੀ ਬਹੁਤ ਲੋੜ ਵਾ ਤੇ ਸਾਡੀ ਹੈਲਪ ਕੀਤੀ ਜਾਵੇ।
ਹਾਂਜੀ ਭੈਣ ਜੀ, ਕੀ ਨਾਂ ਜੀ ਆਪਣਾ?
ਸ਼ਰਨਜੀਤ ਕੌਰ।
ਤੇ ਕੀ ਗੱਲਬਾਤ ਹੋਈ ਆ?
ਮੇਰੇ ਪਤੀ ਕੰਮ ਤੇ ਗਏ ਸੀ।
ਹਾਂਜੀ।
ਦਿਹਾੜੀ ਗਏ ਸੀ ਮਜ਼ਦੂਰੀ ਕਰਨ।
ਹਾਂਜੀ।
ਤੇ ਉੱਥੇ ਮਤਲਬ ਕਹਿੰਦੇ ਪੈਰ ਫਿਸਲਿਆ ਵਾ ਤੇ ਡਿੱਗ ਪਏ, ਜ਼ਿਆਦਾ ਸੱਟ ਲੱਗ ਗਈ। ਡਿੱਗ ਲੱਗ ਗਈ ਤੇ ਹੋਸਪਿਟਲ ਗੜੇ ਖੜਿਆ ਸੀ।
ਹਾਂਜੀ।
ਗੜੇ ਖੜਿਆ ਸੀ ਤੇ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਸੱਟ ਜ਼ਿਆਦੀ ਆ, ਤੁਸੀਂ ਲੁਧਿਆਣੇ ਲੈ ਕੇ ਜਾਓ। ਹਾਂਜੀ, ਲੁਧਿਆਣੇ ਲੈ ਕੇ ਗਏ ਆ ਹੋਸਪਿਟਲ 'ਚ ਤੇ ਉੱਥੇ ਨੇ ਦਾਖਲ ਵਾ।
ਬੋਲੋ।
ਹੋਸਪਿਟਲ ਦਾਖਲ ਨੇ ਤੇ ਪਰ ਉੱਥੇ ਖਰਚਾ ਬਹੁਤ ਆ ਤੇ ਉਹੀ ਕਮਾਉਣ ਵਾਲਾ ਸੀ, ਹੋਰ ਕੋਈ ਘਰ ਵਿੱਚ ਹੈ ਨਹੀਂ ਕਮਾਉਣ ਵਾਲਾ। ਤਿੰਨ ਮੇਰੀਆਂ ਬੇਟੀਆਂ ਨੇ ਤੇ ਬੇਟਾ ਕੋਈ ਨਹੀਂ ਗਾ ਤੇ ਉੱਥੇ ਮਤਲਬ ਇਲਾਜ ਨਹੀਂ ਗਾ ਸਾਡੇ ਕੋਲ ਹੋਣ ਡਿਆ, ਸਾਡੇ ਕੋਲ ਨਹੀਂ ਹੈਗਾ ਇੰਨਾ।
ਤੁਹਾਡੀ ਕੀ ਮੰਗ ਸਰਕਾਰ ਕੋ?
ਸਾਡੀ ਮੰਗ ਵਾ ਭੈਣ ਭਰਾਵਾਂ ਕੋ ਵੀ ਸਾਡੀ ਮਦਦ ਕੀਤੀ ਜਾਵੇ, ਇਲਾਜ ਹੋ ਜੇ ਉਹਨਾਂ ਦਾ। ਗਰੀਬਣੀ ਹੈਗੀ ਆ ਮੈਂ, ਮੇਰੇ ਕੋਲ ਨਹੀਂ ਹੈਗਾ, ਮੈਂ ਬੜਿਆਂ ਕੋਲ ਪੈਸੇ ਪੁੱਛੇ, ਕੋਈ ਨਹੀਂ ਦਿੰਦਾ ਮੈਨੂੰ।
ਠੀਕ।